ਸਾਲ ਸੀ ਸ਼ਾਮੀ ਕੋਈ ਅਟਕੀ ਦੁਕਾਨ 'ਤੇ ਲੱਗੇਗੇ ਜਦੋਂ ਸਾਰੇ ਦੁਕਾਨਦਾਰ ਕੋਲੇ ਪੱਤੀ ਮਿਹਰੇ ਆਏ ਆ ਤੇ ਉਹਨਾਂ ਦੇਖਿਆ ਕਿ ਕੰਦੋਂ ਮੁੱਢ ਨੂੰ ਪਾੜੀ ਗਈ ਤੇ ਉਹ ਸਮਾਨ ਇੱਕ ਡਿਵੀਜ਼ਨ ਦੇ ਕੇ ਕੈਮਰਿਆਂ ਨਾਲ ਏ.ਟੀ.ਵੀ. ਮਸ਼ੀਨਾਂ ਛੋਟੀਆਂ ਉਹਨਾਂ ਦੇ ਨਾਲ ਲੇਗੀ ਲੱਗੇ ਆ ਤੇ ਉਹ ਅੰਨਿਕਾ ਮੋਟਾ ਸਮਾਨ ਤੇ ਇਸ ਦਾ ਲੁਟਾ ਹੋਇਆ ਪ੍ਰਸ਼ਾਸਨ ਦੇ ਤੇਤੀ ਹੈ ਕਿ ਇਹਨਾਂ ਚੋਰਾਂ ਨੂੰ ਦੱਸ ਪਾਈ ਜਾਏ ਤਾਂ ਕਿ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ ਕਤੋਂ ਦੀ ਪੱਲੇ ਕੋਈ 40-5000 ਦਾ ਹੋਵੇ। ਤਾਂ ਅੰਤ ਭਾਜੀ ਹਾਲ ਕੇ ਪੁੱਛ ਕੇ ਦਿਹਾੜੇ ਨੂੰ ਮੱਕੋ ਦੇ। ਅੱਜ ਪਹਿਲਾਂ ਵੀ ਦੋ ਵਾਰੀ ਮੇਰੇ ਕੰਟਰੀ ਚੁੱਕ ਦੋਗੀ। ਪਾਤੀ ਜੀ ਵੀ ਹੋਈ ਹੈ। ਨਾ ਪਹਿਨਾ ਜਾਂ ਤੁਰ ਚੋਰ ਫੜੇਗੇ ਹਨ। ਉਹਨਾਂ ਦਾ ਟੇਕ ਚੱਲਿਆ ਹੈ। ਮੁੱਠੇ ਉਹ ਛੋਟੇ ਕਰਾਉਣਾ। ਮੇਰਾ ਨਾਮ ਰੋਹਨ ਸਚਰਾਜੀ। ਅਈ ਆ ਦੁਕਾਨ ਆਪਣੀ ਸਭ ਤੋਂ ਪੋਰਾ ਅੱਜ ਵਾਇਵਾ ਸਾਹਿਬ ਲੱਗੇ ਟੈਲੀਕਮੂ ਦੁਕਾਨ ਦੀ ਚੋਰੀ ਹੋਈ ਆ ਅੱਗੇ ਵੀ ਇਹ ਵੀ ਆਖਦੇ ਅਜੇ ਕਈ ਵਾਰੀ ਚੋਰੀਆਂ ਜਿਹੜੀਆਂ ਹੋ ਜਾਂਦੀਆਂ ਵਾ ਉੱਚ ਪ੍ਰਸ਼ਾਸਨ ਦੀ ਜਿਹੜੀ ਇਹ ਕਾਸੂਰੀ ਬਿਲਕੁਲ ਢੀਆ ਕੁਝ ਨਹੀਂ ਚਾਹੀਦਾ ਵਾ ਜੇ ਇੱਥੇ ਗਸ਼ਤ ਜਿਹੜੀਆਂ ਵਧਾਈ ਜਾਵੇ ਤੇ ਬਲਾਕ ਮਗਰ ਜਿਹੜੀ ਜਗਾ ਦਿੱਨੀ ਵੀ ਹੈਗੀ ਆ ਉੱਥੇ ਸਾਰੇ ਅਮਲੀ ਆ ਕੇ ਬੈਠਦੇ ਨੇ ਆਮਲੀਆਂ ਨੇ ਆਪਣਾ ਹੱਡਾ ਬਣਾਇਆ ਹੋਇਆ ਮਗਰ ਉੱਥੇ ਆ ਕੇ ਨਸ਼ੇ ਚੀਦੇ ਜੋ ਵੀ ਉਹ ਮੰਨ ਲਓ ਆਪਣਾ ਨਸ਼ਾ ਵਗੈਰਾ ਇੱਥੇ ਕਰਦੇ ਆ ਪੁਲਿਸ ਨੇ ਵੀ ਕਈ ਵਾਰੀ ਵੀ ਇੱਥੇ ਗਸ਼ਤ ਕੀਤੀ ਆ ਪਰ ਹੱਡੇ ਨਹੀਂ ਹੋ ਫਿਰ ਵੀ ਅੱਜ ਜਿਹੜੇ ਕਰਕੇ ਬਾਜਵਾ ਸਾਹਿਬ ਦਾ ਵੀ ਅੱਜ ਕਾਫੀ ਨੁਕਸਾਨ ਹੋਇਆ ਕੈਮਰਾ ਡੀ ਵੀ ਆਰ ਐਲ ای ਡੀ ਜੋ ਜੋ ਇਹਨਾਂ ਦੱਸਣ ਦੀ ਸਮਰੱਥਾ ਚੁੱਕੇ ਲੈ ਲਈ ਤੇ ਹਰੀਆਂ ਦੁਕਾਨਾਂ ਨੂੰ ਫਤਰਾਵਾ ਦੁਨੀਆਂ ਦੇ ਦੁਕਾਨਾਂ ਨਹੀਂ ਆਈ ਆਪਣੇ ਸਾਹਦੇ ਉਹ ਕੈਮਰਾ ਵੀ ਲਾ ਦੇਈਏ ਮਸ਼ੀਨ ਲਾ ਦੇਈਏ ਬਾਜਵਾ ਸਾਹਿਬ ਦੀ ਸਾਰੀ ਸਫਾਈ ਕਰਾਈ ਜਾਏ ਇਹ ਤੋਂ ਵਧੀਆ ਚੀਜ਼ ਬਣਿਆ ਇਸ ਤਰ੍ਹਾਂ ਕੋਈ ਛੋਟਾ ਜਿਹਾ ਨਹੀਂ ਹੈ ਇਧਰੋਂ ਪੜਿਆ ਅਸੀਂ ਇਹੋ ਗੱਲ ਕਹਿਣਾ ਚਾਹੁੰਦੇ ਆ ਪਰਚਾਰਜ ਨੂੰ ਮੰਗ ਕਰਨੇ ਚਾਹੁੰਦੇ ਆ ਕਿ ਜਿਹੜੀ ਪੁਲਿਸ ਜਨਾਬ ਤੁਹਾਡੀ ਲਈ ਰਹੀਦਾ ਜਿਹੜੀ ਇਹ ਕੰਮ ਕਰੇ ਰਾਮਾ ਨਾ ਆ ਦੇ ਦੇਖਣ ਵਿੱਚ ਸਖਾਈ ਕਰਨੇ ਦਾ ਅੰਮੀਏ ਜਿਨ੍ਹਾਂ ਨੇ ਜਿਨ੍ਹਾਂ ਦੇ ਕਾਰਨ ਇਹ ਬੁਰੀ ਆਫ ਦੇ ਜਨਸਾਨ ਹੋ ਰਿਹਾ ਬਾਜ਼ਾਰ ਦੇ ਵਿੱਚ ਭਾਰੀ ਰੋਸ ਆ ਸਾਡੇ ਬਾਜ਼ਾਰ ਦਾ ਦੁਕਾਨਦਾਰ ਔਖੇ ਆ ਕੱਲੋਂ ਦੇਖੋ ਚੋਰ ਫਰਿਆ ਜਾਂਦਾ ਉਹ ਪੂਰੀ ਜਿਹਾ ਉਹ ਜਲਦੀ ਸਖਾਈ ਕਰੇ ਫਰਿਆ ਨਹੀਂ ਜਾਂਦਾ ਫਰੇ ਪੁਲਿਸ ਫਰਕੇ ਦੇ ਕਾਰਵਾਈ ਜਿਹੜੀ ਆ ਉਹ ਕੀਤੀ ਜਾਏ ਜਲਦੀ ਜਲਦੀ